Lumpy skin disease virus ਨੇ ਪਸ਼ੂ ਪਾਲਕਾਂ ਦੀ ਨੀਂਦ ਹਰਾਮ ਕਰ ਦਿੱਤੀ ਹੈ। ਇਹ ਬਿਮਾਰੀ ਰਾਜਸਥਾਨ, ਮਹਾਰਾਸ਼ਟਰ, ਗੁਜਰਾਤ ਤੋਂ ਬਾਅਦ ਹੁਣ ਪੰਜਾਬ ਵਿੱਚ ਤੇਜ਼ੀ ਨਾਲ ਫੈਲ ਰਹੀ ਹੈ। ਜੇਕਰ ਗੱਲ ਕੀਤੀ ਜਾਵੇ nabha ਹਲਕੇ ਦੀ, ਤਾਂ ਨਾਭੇ ਦੇ ਪਿੰਡਾਂ ਦੇ ਵਿੱਚ ਗਾਵਾਂ 'ਚ ਪਸ਼ੂਆਂ ਨੂੰ ਆਪਣੀ ਚਪੇਟ ਵਿੱਚ ਲੈ ਕੇ ਤੇਜ਼ੀ ਨਾਲ ਪੈਰ ਪਸਾਰਨੇ ਇਸ virus ਨੇ ਸ਼ੁਰੂ ਕਰ ਦਿੱਤੇ ਹੈ, ਜਿਸ ਕਾਰਨ ਜਿੱਥੇ ਪਸ਼ੂ ਪਾਲਕ ਚਿੰਤਿਤ ਦਿਖਾਈ ਦੇ ਰਹੇ ਨੇ, ਉੱਥੇ ਹੀ ਮਹਿੰਗੇ ਭਾਅ ਦੇ ਪਸ਼ੂ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਨੇ, ਪਰ ਸਰਕਾਰ ਵੱਲੋਂ ਪਸ਼ੂ ਪਾਲਕਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ। ਹੁਣ ਤੱਕ ਡਾਇਰੀ ਫਾਰਮਜ਼ ਲੱਖਾਂ ਰੁਪਏ ਦੀਆਂ ਦਵਾਈਆਂ ਆਪਣੇ ਪਸ਼ੂਆਂ ਨੂੰ ਬਚਾਉਣ ਤੇ ਲਗਾ ਚੁੱਕੇ ਨੇ, ਪਰ ਘਰ ਵਿੱਚ ਹੀ ਮੈਡੀਕਲ ਹਾਲ ਬਣ ਗਏ ਨੇ। ਪਸ਼ੂ ਪਾਲਕਾਂ ਨੇ ਮੰਗ ਕੀਤੀ ਹੈ ਕਿ ਅਸੀਂ ਦਵਾਈਆਂ ਦਾ ਖਰਚ ਆਪ ਚੁੱਕਣ ਨੂੰ ਤਿਆਰ ਹਾਂ, ਪਰ ਕੋਈ ਸਰਕਾਰੀ ਡਾਕਟਰ ਆ ਕੇ ਸਾਨੂੰ ਦੱਸੇ ਕਿ ਇਸ ਦਾ ਇਲਾਜ ਕਿਵੇਂ ਕਰਨਾ ਹੈ ਅਤੇ ਅਸੀਂ ਆਪ ਹੀ ਇਲਾਜ ਪੁੱਛ-ਪੁੱਛ ਕੇ ਕਰ ਰਹੇ ਹਾਂ। ਡੇਅਰੀ ਪਾਲਕਾਂ ਨੇ ਮਾਨ ਸਰਕਾਰ ਦੇ ਅੱਗੇ ਗੁਹਾਰ ਕੀਤੀ ਹੈ ਕਿ ਜੇਕਰ ਸਮੇਂ ਰਹਿੰਦੇ ਹੀ ਪਸ਼ੂਆਂ ਨੂੰ ਨਾ ਬਚਾਇਆ ਗਿਆ ਤਾਂ ਅਸੀਂ ਬਰਬਾਦ ਹੋ ਜਾਵਾਂਗੇ।
ਇਹਨੂੰ ਨਾ ਛੇਵੇਂ ਮਹੀਨੇ ਦੀ 20-25 ਤਰੀਕ ਨੂੰ ਸਾਡੇ ਆਈ ਤੀ ਇਹ ਕੁਛ ਡੰਗਰਾਂ ਨੂੰ। ਉਸ ਤੋਂ ਬਾਅਦ ਦੋ ਚਾਰ ਡੰਗਰ ਰੋਜ਼ ਦੀ ਰੋਜ਼ ਇਹਦੀ ਲਪੇਟ ਥੱਲੇ ਆ ਰਹੇ ਨੇ ਤੇ ਨਾ ਤਾਂ ਸਰਕਾਰ ਦਾ ਕੋਈ ਬੰਦਾ ਆਇਆ ਸਾਡੇ ਕੋਲੇ ਅਜੇ ਤੱਕ, ਨਾ ਹੀ ਅਸੀਂ ਵੇਰਕਾ ਮਿਲਕ ਪਲਾਂਟ ਨੂੰ ਦੁੱਧ ਪਾ ਰਹੇ ਹਾਂ ਉਹਨਾਂ ਦਾ ਕੋਈ ਡਾਕਟਰ ਆਇਆ ਅਜੇ ਤੱਕ। ਤੇ ਡਾਕਟਰਾਂ ਦੀ ਜੇ ਕਿਸੇ ਦੀ ਸਲਾਹ ਲੈਂਦੇ ਹਾਂ, ਹਰੇਕ ਬੰਦਾ ਆਪਦੀ ਆਪਦੀ ਆਵਾਜ਼ ਬੋਲਦਾ। ਕੋਈ ਕਹਿੰਦਾ DCR ਲਾ ਲਓ ਜੀ, ਕੋਈ ਕਹਿੰਦਾ ਇੰਦਰੋ ਸਿੰਘ ਲਾ ਲਓ ਜੀ, ਕੋਈ ਕਹਿੰਦਾ ਕੋਈ ਹੋਰ ਐਂਟੀਬਾਇਓਟਿਕ, ਜਾਣੀ ਤੇਜ਼ ਤੋਂ ਤੇਜ਼, ਹੌਲੇ ਤੋਂ ਹੌਲੇ, ਕੋਈ ਕਹਿੰਦਾ ਜੈਂਟਾਮਾਈਸਿਨ ਲਾ ਲਓ ਜੀ। ਅਸੀਂ ਤਾਂ ਬਹੁਤ ਜ਼ਿਆਦਾ ਉਲਝ ਗਏ ਜੀ।
ਕਿੰਨਾ ਦਾ ਖਰਚ?
ਕਿੰਨੇ ਪਸ਼ੂ ਨੇ ਦੁਧਾਰੂ ਜੀ?
ਸਾਡੇ ਟੋਟਲ ਛੋਟੇ ਵੱਡੇ ਦੁਧਾਰੂ ਹੈਗੇ ਜੀ 50 ਡੰਗਰ ਨੇ, ਉਹਨਾਂ 'ਚ 40 ਡੰਗਰ ਦੁੱਧ 'ਤੇ ਚੱਲ ਰਹੇ ਨੇ।
ਕਿੰਨੇ ਜਿਹੜੇ ਹੈਗਾ ਬਿਮਾਰੀ ਚ ਲਪੇਟ ਆ ਗਏ, ਕੀ ਬਿਮਾਰੀ ਦਾ ਨਾਮ ਆ?
ਇਹਨੂੰ lumpy ਸਕਿਨ ਕਹਿੰਦੇ ਨੇ ਜੀ। ਅਸੀਂ ਤਾਂ ਪਹਿਲੀ ਵਾਰੀ ਨਾਂ ਸੁਣਿਆ ਇਹਦਾ। ਇਹ ਪਿਛਲੀ ਵਾਰੀ ਕਹਿੰਦੇ ਨੇ ਵੀ ਇੰਡੀਆ 'ਚ ਆਈ ਤੀ ਪਹਿਲੇ ਸਾਲ, ਤੇ ਗੌਰਮੈਂਟ ਨੇ ਇਹਦਾ ਕੋਈ ਪ੍ਰਬੰਧ ਕੀਤਾ ਨਹੀਂ, ਇਹਦੀ ਵੈਕਸੀਨ ਵਗੈਰਾ ਕੋਈ ਹੈ ਨਹੀਂ। ਹੋਰ ਅਸੀਂ ਵੈਕਸੀਨਾਂ ਕਰਦੇ ਹਾਂ ਹਰ ਬਿਮਾਰੀ ਦੀਆਂ, ਇਸ ਕਰਕੇ ਸਾਰੀ ਫਾਰਮ ਵੈਸੇ ਲਪੇਟ 'ਚ ਆਏ ਨੇ। 20-20 ਲੱਖ ਦਾ ਅਸੀਂ ਬਾਈ ਜੀ ਅਚਾਰ ਪਾਇਆ ਸੀ। ਹੁਣ ਅਸੀਂ ਤਾਂ ਉਹ 'ਚੋਂ ਨਿਕਲ ਰਹੇ ਤੇ ਜੇ ਗਰਮੀ ਪੈ ਰਹੀ ਆ, ਦੁੱਧ ਤਾਂ ਇਸ ਦਿਨ ਊਂ ਘੱਟ ਜਾਂਦਾ। ਸਾਡਾ ਹੁਣ 1.5 ਕੁਇੰਟਲ ਦੁੱਧ ਉੜ ਗਿਆ ਦਿਹਾੜੀ ਦਾ, ਤੇ 1 ਲੱਖ ਰੁਪਏ ਤੋਂ ਉੱਪਰ ਸਾਡੀ ਮੈਡੀਸਨ ਲੱਗ ਗਈ ਅਜੇ ਤੱਕ।
ਇਹ ਲੱਛਣ ਕੀ ਨੇ ਇਸ ਬਿਮਾਰੀ ਦੇ?
ਇਹ ਪਹਿਲਾਂ ਤਾਂ ਧੱਫੜ ਆਉਂਦੇ ਨੇ ਜੀ, ਉਸ ਤੋਂ ਬਾਅਦ ਫੀਵਰ ਹੁੰਦਾ 105 ਤੋਂ ਲੈ ਕੇ 6 ਤੱਕ, ਮੂੰਹ ਚੋਂ ਪਾਣੀ ਗਿਰਦਾ ਔਰ ਡੰਗਰ ਇੱਕਦਮ ਕੱਖ ਛੱਡ ਜਾਂਦਾ ਜੀ।
ਇਹ ਲਾਰ ਜਿਹੀ ਵੀ ਨਿਕਲਦੀ ਆ ਇਹਨਾਂ ਦੇ ਮੂੰਹ।
ਹਾਂ, ਲਾਰ ਗਿਰਦੀ ਆ, ਔਰ ਜਿਹੜੇ ਧੱਫੜ ਹੁੰਦੇ ਨੇ ਉਸ ਤੋਂ ਬਾਅਦ 2-2 ਇੰਚ 3-3 ਇੰਚ ਡੂੰਘੇ ਜ਼ਖਮ ਹੁੰਦੇ ਨੇ ਜੀ।
ਨਹੀਂ, ਸੋਜਾ ਵੀ ਆ ਰਿਹਾ ਡੰਗਰਾਂ ਦੇ ਪੈਰਾਂ।
ਚਾਰੇ ਪੈਰਾਂ ਨੂੰ ਸੋਜ ਆ ਰਿਹਾ ਜੀ, ਮੂਹਰੇ ਬਾਹੂ ਨੂੰ, ਮੂੰਹ ਨੂੰ, ਤੇ ਡੰਗਰਾਂ ਦੇ ਵਿੱਚੋਂ ਜਿਹਨਾਂ ਨੂੰ ਜ਼ਿਆਦਾ ਦਿਨ ਹੋਏ ਖੜ੍ਹਿਆਂ ਨੂੰ, ਉਹਨਾਂ ਚੋਂ ਸਮੈਲ ਵੀ ਆਉਣ ਲੱਗ ਗਈ, ਸਾਨੂੰ ਲਵੇ ਨਹੀਂ ਖੜਿਆ ਜਾਂਦਾ।
ਤੇ ਜਿਵੇਂ ਤੁਸੀਂ ਵੇਰਕਾ ਨੂੰ ਦੁੱਧ ਪਾਉਂਦੇ ਹੋ, ਉੱਥੇ ਤਾਂ ਮਾਹਿਰ ਡਾਕਟਰ ਹੁੰਦੇ, ਉਹ ਟੀਮ ਨਹੀਂ ਕਦੇ ਆ ਕੇ?
ਵੇਰਕਾ ਦਾ ਜਿਹੜਾ ਉਰੇ ਮੁੰਡਾ ਆਉਂਦਾ ਜੀ ਸਾਡੇ ਗਸ਼ਤ ਤੇ ਆਉਂਦਾ, ਸਾਡੀ ਪ੍ਰੋਬਲਮ ਸੁਣਨ, ਉਹਦੇ ਕੋਲੇ ਤਿੰਨ ਚਾਰ ਵਾਰ ਅਸੀਂ ਕਹਿਤਾ, ਉਹ ਕਹਿੰਦਾ ਜੀ ਕੋਈ ਸੁਣਦਾ ਨਹੀਂ।
ਹਾਂ।
ਉਹਨੇ ਅੱਗੇ ਵੇਰਕਾ ਨੂੰ ਫੋਨ ਕੀਤਾ, ਡਾਕਟਰ ਉੱਥੇ ਆਈ ਹੈ, ਤੇ ਉਹਨੇ ਇੱਕ ਵਾਰ ਵੀ ਵਿਜ਼ਿਟ ਨਹੀਂ ਕੀਤਾ ਜੀ ਸਾਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਜੀ ਸਰਕਾਰ ਇਹਦੇ ਵੱਲ ਧਿਆਨ ਦੇਵੇ, ਸਾਡਾ ਕੁਛ ਮਾੜਾ ਮੋਟਾ ਸਾਰੇ ਵੈਕਸੀਨ ਨਹੀਂ ਹੈਗੀ, ਸਾਨੂੰ ਕੋਈ ਸਰਕਾਰੀ ਘੱਟੋ ਘੱਟ ਸਲਾਹ ਤਾਂ ਦੇ ਦੇਣ ਵੀ ਤੁਸੀਂ ਇਲਾਜ ਆ ਕਰ ਲਓ। ਅਜੇ ਤੱਕ ਤਾਂ ਸਾਨੂੰ ਇਹਦਾ ਇਲਾਜ ਦਾ ਨਹੀਂ ਪਤਾ ਵੀ ਕੀ ਕਰੀਏ।
ਤੁਸੀਂ ਕਿੰਨੇ ਕੁ ਇਲਾਜ ਤੇ ਪੈਸੇ ਖਰਚੇ ਦਿੱਤੇ ਹੁਣ?
ਅਸੀਂ ਹੁਣ ਤੱਕ 1 ਲੱਖ ਰੁਪਏ ਖਰਚਾ ਆ ਗਿਆ ਜੀ ਸਾਡਾ।
ਕਿੰਨੇ?
ਅਜੇ ਗਾਵਾਂ ਬੈਠ ਰਹੀਆਂ ਨੇ ਫਿਰ ਦੁਬਾਰਾ।
ਇਹ ਕਿੰਨੇ ਕੁ ਚਪੇਟ 'ਚ ਆ ਗਏ ਆਪਣੇ ਹਲਕੇ ਦੇ ਜਿਹੜੇ ਹੈਗੇ ਪਸ਼ੂ ਨੇ ਦੁੱਧ?
ਸਾਡੇ ਉਰੇ ਜਿਹੜੇ ਆਪਣੀ ਬੈਲਟ 'ਚ ਨੇ ਜੀ, ਆਪਣਾ ਆ ਗਿਆ ਸਹੌਲੀ ਆ ਗਏ 2-3 ਫਾਰਮ, ਪੇਦਣ ਆ ਗਿਆ ਤੇ ਸਕਰਾਲੀ ਆ ਗਿਆ, ਉਸ ਤੋਂ ਬਾਅਦ ਮਲੋਹ ਸਾਈਡ, ਮਾਜਰੀ, ਸਾਰੇ ਆ ਗਏ ਜੀ ਤਕਰੀਬਨ ਲਪੇਟ 'ਚ, ਸਾਰੇ ਫਾਰਮਰ ਰੋ ਰਹੇ ਨੇ।
ਜੇ ਨਾ ਹੌਲੀ ਹੌਲੀ ਗੌਰ ਕੀਤਾ ਸਰਕਾਰ ਨੇ ਤਾਂ ਫਿਰ ਪੂਰੇ ਪੰਜਾਬ 'ਚ ਫੈਲ ਜੂ ਬਿਮਾਰੀ।
ਹਾਂਜੀ, ਇਹ ਤਾਂ ਰੋਜ਼ ਦੀ ਰੋਜ਼ ਫੈਲ ਰਹੀ ਹੈ। ਜਿਹੜੀ ਬੈਲਟ 'ਚ ਕਹਿੰਦੇ ਨੇ ਵੀ ਠੀਕ ਆ ਸਾਡੇ, ਦੂਜੇ ਦਿਨ ਪਤਾ ਲੱਗਦਾ 2 ਡੰਗਰ ਬਹਿ ਗਏ, 4 ਡੰਗਰ ਬਹਿ ਗਏ, ਹਰ ਰੋਜ਼ ਫੈਲ ਰਹੀ ਹੈ। ਮੂੰਹ ਖੁਰ ਨਾਲੋਂ ਵੀ ਜ਼ਿਆਦਾ ਮਾੜੀ ਬਿਮਾਰੀ ਆ ਇਹ।
ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਹੈਗਾ ਡੈਰੀ ਫਾਰਮ ਖੋਲੋ ਤੇ ਤੁਹਾਨੂੰ ਲਾਭ ਹੋਏਗਾ, ਤੁਹਾਨੂੰ ਲੱਗਦਾ ਵੀ ਕੁਝ ਲਾਭ ਹੁਣ ਹੋ ਰਿਹਾ?
ਵੀਰ ਜੀ ਕੀ ਲਾਭ ਹੋਊਗਾ? ਸਰਕਾਰਾਂ ਤਾਂ ਚਲੋ ਇਹ ਸਰਕਾਰ ਨਵੀਂ ਬਣੀ ਆ, ਜੇ ਅਸੀਂ ਕੀ ਕਹੀਏ, ਪਿਛਲੀਆਂ ਸਰਕਾਰਾਂ ਨੇ ਜਿੰਨੇ ਵੀ ਆਲੇ ਦੁਆਲੇ ਸਾਡੇ ਸੈਂਟਰ ਤੇ ਸਰਕਾਰੀ ਡਾਕਟਰ ਆ ਰਹੇ ਤੇ ਰਿਟਾਇਰ ਹੋ ਜਾਂਦੇ ਨੇ, ਉਹਨੂੰ ਲੋਕ ਕਰ ਦਿੰਦੇ ਨੇ। ਉਰੇ ਕੋਈ ਇੱਥੇ ਆਪਣਾ ਇੱਕ ਅਗੌਲ ਬਹਿੰਦਾ ਸੀ ਡਾਕਟਰ ਵੈਟਰਨਰੀ ਅਫਸਰ, ਉਹ ਚੱਕ ਕੇ ਗਊਸ਼ਾਲਾ 'ਚ ਮਾਰਿਆ, ਉਹ ਵੀ ਵਿਹਲਾ ਸੈਂਟਰ। ਸਾਡੇ ਕੋਲ ਤਾਂ ਸਰਕਾਰੀ ਡਾਕਟਰ ਹੀ ਨਹੀਂ ਹੈ ਕੋਈ।
ਨਹੀਂ, ਹੁਣ ਇਹ ਗਊਆਂ ਜਿਹੜੀਆਂ ਕਿੰਨੀਆਂ ਕੁ ਮਹਿੰਗੀਆਂ ਜਿਹੜੇ ਤੁਹਾਡੇ ਪਸ਼ੂ ਹੈ?
ਹੁਣ ਕੋਈ ਨਹੀਂ ਆਇਆ ਡਾਕਟਰ?
ਉਹ ਜੀ ਅਸੀਂ ਤਾਂ 15 ਸਾਲ ਤੋਂ ਕੰਮ ਕਰ ਰਹੇ ਹਾਂ, 1.5-1.5 ਲੱਖ ਤੋਂ ਗਾਂ ਸਾਡੇ ਕੋਲੇ ਘੱਟ ਨਹੀਂ ਕੋਈ।
ਹਾਂ।
ਤੇ ਉਹ ਕੁਝ ਗਾਵਾਂ ਬੱਚੇ ਸਿੱਟ ਗਈਆਂ, ਜਿਹੜੀਆਂ ਨੇ ਹੁਣ ਸੂਣਾ ਦੀ ਉਹ ਬੱਚੇ ਸਿੱਟ ਗਈਆਂ, ਜਿਹੜੀਆਂ ਦੁੱਧ ਤੇ ਉਹ ਦੁੱਧੋਂ ਭੱਜ ਗਈਆਂ।
ਹਾਂ।
35 ਲੀਟਰ ਵਾਲੀ ਗਾਂ ਅੱਜ 2 ਲੀਟਰ ਵੀ ਨਹੀਂ ਦੇ ਰਹੀ।
ਨੁਕਸਾਨ ਝੱਲਣਾ ਪੈ ਰਿਹਾ ਭਾਰੀ ਤੁਹਾਨੂੰ।
ਲੱਖਾਂ 'ਚ ਆਊਗਾ ਜੀ।
ਹਾਂ।
ਕਿੰਨੇ ਕਿੰਨੇ ਕੁ ਚਪੇਟ 'ਚ ਨੇ ਹੁਣ ਜਿਹੜੇ ਹੈਗੇ ਪਸ਼ੂ?
ਹੁਣ ਇਸ ਵੇਲੇ 40 ਡੰਗਰ ਸਾਡੇ ਖੜੇ ਨੇ ਜੀ, ਪੱਠੇ ਛੱਡ ਰੱਖੇ ਨੇ ਬਿਲਕੁਲ, ਨਾ ਫੀਡ ਖਾਂਦੇ ਨੇ, ਬਸ ਲੀਵਰ ਟੌਨਕ ਦੇ ਦਿਓ, ਦਵਾਈਆਂ ਦੇ ਦਿਓ, ਅਸੀਂ ਥੱਕ ਗਏ ਜੀ।
ਹੂੰ। ਹੂੰ।
4 ਬੰਦੇ ਅਸੀਂ ਕੰਮ ਕਰਦੇ ਹਾਂ ਡੇਲੀ, 2 ਨੌਕਰ ਨੇ, 2 ਅਸੀਂ, ਬਾਪ ਪੁੱਤ, ਸਾਰਿਆਂ ਦਾ ਦਮ ਟੁੱਟਿਆ ਪਿਆ ਬਸ।
ਹੁਣ
ਤੁਸੀਂ ਤਾਂ ਅੰਦਰੇ ਮੈਡੀਕਲ ਹਾਲ ਬਣਾਤਾ ਇੱਕ ਤਰ੍ਹਾਂ।
ਹਾਂਜੀ ਹਾਂ, ਤੁਸੀਂ ਦੇਖੋ ਵੀ ਦਵਾਈ ਲੱਖ ਰੁਪਏ ਤੋਂ ਵੱਧ ਦਵਾਈ ਆ ਗਈ, ਔਰ ਸਾਡੇ ਫਾਰਮ 'ਚ ਕੋਈ ਐਂਟਰੀ ਵੀ ਨਹੀਂ ਵੀ ਬਾਹਰੋਂ ਅਸੀਂ ਕਿਸੇ ਨੂੰ ਆਉਣ ਨਹੀਂ ਦਿੰਦੇ ਵੀ ਬਾਹਰੋਂ ਬਿਮਾਰੀ ਆ ਗਈ, ਇਹ ਪਤਾ ਨਹੀਂ ਕਿੱਥੋਂ ਪੈਦਾ ਹੋਈ ਹੈ।
ਇਹ ਇੱਕ
ਡਾਕਟਰ।
ਪਹਿਲਾਂ ਦੁੱਧ ਤੁਸੀਂ ਕਰਦੇ ਸੀ, ਹੁਣ ਅੱਜ ਦਵਾਈਆਂ 'ਤੇ ਆ ਗਏ ਪਸ਼ੂ।
ਹਾਂਜੀ, ਹੁਣ ਤਾਂ ਤੁਸੀਂ ਲਾ ਲਓ ਵੀ ਜ਼ਹਿਰ ਪੈਦਾ ਹੋ ਰਹੀ ਹੈ, ਸਾਡੇ ਤਾਂ ਡੰਗਰ ਦੁੱਧ ਤਾਂ ਭੱਜੀ ਗਏ ਜੀ।
ਹੂੰ।
ਸਾਡਾ 4 4.5 ਲੱਖ ਦਾ ਦੁੱਧ ਪੈਂਦਾ ਸੀ, ਲੱਖ ਦਾ ਰਹਿ ਗਿਆ। ਲੱਖ ਤੋਂ ਉੱਪਰ ਤਾਂ ਸਾਡੀ ਫੀਡ ਖਾ ਜਾਂਦੇ ਨੇ।
ਹੂੰ।
2 ਨੌਕਰ ਨੇ, 25-30 ਹਜ਼ਾਰ ਰੁਪਈਆ ਇਹ ਲੈ ਜਾਂਦੇ ਨੇ।
ਠੀਕ।
ਇਹ ਤਾਂ ਹੁਣ ਆਇਆ ਵੀ ਸਾਡੇ ਕੇ ਭੱਜਣ ਦਾ ਕੰਮ ਹੋਇਆ ਸੀ, ਬਹੁਤ ਬੁਰਾ ਹਾਲ ਹੈ। ਜੇ ਨਾ ਸਰਕਾਰ ਨੇ 2-4 ਦਿਨਾਂ 'ਚ ਗੌਰ ਕੀਤੀ ਤਾਂ ਅਸੀਂ ਤਾਂ ਉੱਜੜ ਗਏ ਜੀ ਬਿਲਕੁਲ ਹੀ। ਤੂੜੀ ਮਹਿੰਗੀ ਆ ਜੀ, ਸਾਇਲੇਜ ਮਹਿੰਗਾ ਪਿਆ ਐਤਕੀ। ਤੂੜੀ 1100 ਨੂੰ 1000 ਨੂੰ ਹੈ, ਸਾਇਲੇਜ ਜਿਹੜਾ 220 25 ਨੂੰ ਤੇ ਐਤਕੀ 300 ਨੂੰ ਮਿਲਿਆ ਸਾਨੂੰ।
ਕਿੰਨੇ ਲੱਖ ਲਾ ਕੇ ਇਹ ਧੰਦਾ ਸ਼ੁਰੂ ਕੀਤਾ ਤੁਸੀਂ?
ਇਹ ਘੱਟੋ ਘੱਟ 50 ਲੱਖ ਦਾ ਇਹ ਪ੍ਰੋਜੈਕਟ ਆ ਜੀ ਹੁਣ, ਤੇ 50 ਗਾਵਾਂ ਨੇ, ਬਾਕੀ ਸੈੱਟ ਤੇ ਖਰਚਾ, ਮਸ਼ੀਨਾਂ ਨੇ, ਪੱਖੇ ਨੇ, ਸਾਰਾ ਪ੍ਰਬੰਧ ਕੀਤਾ ਹੋਇਆ, ਪਰ ਹੁਣ ਢਹਿ ਢੇਰੀ ਹੋ ਗਿਆ ਜੀ ਸਾਰਾ ਕੁਝ।
ਜੀ ਮੇਰਾ ਪਿੰਡ ਸੋਹਲੀ, ਹਰਵਿੰਦਰ ਸਿੰਘ, ਪਿੰਡ ਸੋਹਲੀ, ਤਹਿਸੀਲ nabha, ਜ਼ਿਲ੍ਹਾ ਪਟਿਆਲਾ ਦੇ ਰਹਿਣ ਵਾਲੇ ਹਾਂ। ਡੇਅਰੀ ਫਾਰਮ ਦੇ ਹਾਲਾਤ ਤੁਹਾਨੂੰ ਅਸੀਂ ਕੱਲ੍ਹ ਸਾਰੇ ਦਿਖਾਈ ਦਿੱਤੇ। ਹਾਲਾਤ ਦਰਦ ਤੋਂ ਬਿਹਤਰ ਆਪਾਂ ਕਹਿੰਦੇ ਕਿ ਹੜ੍ਹ ਆ ਗਏ, ਹੜ੍ਹਾਂ ਨਾਲ ਫਸਲ ਖਰਾਬ ਇਹ ਸਾਡਾ ਹੜ੍ਹ ਤੋਂ ਹੀ ਭੁਚਾਲ ਵਰਗਾ ਸਾਡੇ 'ਤੇ ਸਮਾਂ ਭਿਆਨਕ ਆਇਆ ਹੋਇਆ। ਬਹੁਤ ਜ਼ਿਆਦਾ ਮਾੜੇ ਹਾਲਾਤ ਹੋਏ ਪਏ ਨੇ, ਲੱਖਾਂ ਰੁਪਈਆ ਦਵਾਈ 'ਚ ਖਰਚ ਹੋ ਰਿਹਾ। ਗਾਵਾਂ ਦੋ ਸਾਡੀਆਂ ਮਰ ਚੁੱਕੀਆਂ ਨੇ। ਬਾਕੀ ਤੁਹਾਨੂੰ ਦਿਖਾ ਦਿੰਦੇ ਹਾਂ ਸਾਰਾ ਘੁਮਾ ਕੇ। ਦੋ ਗਾਵਾਂ ਦੇ ਇੰਨੀ ਲੋ ਸਕਿਨ ਜ਼ਿਆਦਾ ਹੋਈ ਪਈ ਹੈ, ਪ੍ਰੋਬਲਮ ਬਹੁਤ ਜ਼ਿਆਦਾ। ਅੱਜ ਉਹਨਾਂ ਨੂੰ 6-6 ਦਿਨ ਹੋ ਗਏ ਬੈਠੀਆਂ ਨਹੀਂ ਹੈਗੀਆਂ, ਬਿਲਕੁਲ ਬੈਠੀਆਂ ਨਹੀਂ ਹੈਗੀਆਂ, ਉਹ ਖੜੀਆਂ ਹੀ ਨੇ ਉਵੇਂ ਦੀ ਉਵੇਂ। ਬਸ ਇੰਨਾ ਬੁਰਾ ਹਾਲ ਆ। ਟਰੀਟਮੈਂਟ ਦਿੰਦੇ ਆ, ਟਰੀਟਮੈਂਟ ਹੋਮੋਪੈਥਿਕ ਦਾ ਅਲੱਗ ਦੇ ਰਹੇ ਹਾਂ, ਬਾਕੀ ਅਸੀਂ ਦਵਾਈਆਂ ਕੋਈ ਵੀ ਨਹੀਂ ਛੱਡੀ ਹੋਈ ਜਿਹੜੀ ਅਸੀਂ ਨੇ ਨਾ ਦਿੰਦੇ ਹੋਈਏ।
ਕੋਈ ਡਾਕਟਰ ਨਹੀਂ ਆਉਂਦੇ?
ਕੋਈ ਡਾਕਟਰ ਆਇਆ?
ਡਾਕਟਰ ਸਾਡੇ ਕੋਲ ਕੋਈ ਸਰਕਾਰੀ ਡਾਕਟਰ ਅੱਜ ਤੱਕ ਨਹੀਂ ਪਹੁੰਚ ਕੀਤੀ ਕਿਸੇ ਨੇ, ਕਿਸੇ ਵੀ, ਮਤਲਬ ਇਹ ਨਹੀਂ ਹੈ ਸਾਡੇ ਫਾਰਮਾਂ ਦੇ ਵਿੱਚ ਹੀ ਹੈ, ਪਿੰਡ ਦੇ ਹਰ ਇੱਕ ਪਿੰਡ ਦੇ ਘਰ ਵਿੱਚ ਇਹ ਬਿਮਾਰੀ ਪਹੁੰਚ ਚੁੱਕੀ ਹੈ। ਬਾਕੀ ਤਹਿਸੀਲ nabha ਜਾਂ ਤੁਸੀਂ ਲਾ ਕੇ ਚਲੋ ਫਤਿਹਗੜ੍ਹ ਸਾਹਿਬ ਤੱਕ, ਇੱਧਰੋਂ ਭਾਦਸੋਂ ਏਰੀਆ, ਮਤਲਬ ਕਾਫੀ ਲੰਮਾ ਏਰੀਆ ਹੈ ਜਿਹੜਾ ਇਹ ਪ੍ਰਭਾਵਿਤ ਹੋਇਆ ਹੈ ਬਹੁਤ ਜ਼ਿਆਦਾ। ਪਰ ਕੋਈ ਅੱਜ ਤੱਕ ਸਰਕਾਰ ਦਾ ਕਿਸੇ ਦਾ ਬਿਆਨ ਨਹੀਂ ਆਇਆ, ਕਿਸੇ ਡਾਕਟਰ ਦਾ ਬਿਆਨ ਨਹੀਂ ਆਇਆ, ਕਿਸੇ ਨੇ ਆ ਕੇ ਸਾਡਾ ਹਾਲ ਚਾਲ ਨਹੀਂ ਪੁੱਛਿਆ ਹਾਲੇ।
ਦਵਾਈਆਂ ਤੇ ਕਿੰਨੇ ਪੈਸੇ ਖਰਚ ਹੋ ਚੁੱਕੇ ਨੇ? ਡੇਲੀ ਦਾ ਕਿੰਨੇ ਹੋ ਜਾਂਦੇ ਨੇ?
ਡੇਲੀ ਦਾ ਜੀ ਸਾਡੇ ਕੋਲ ਜਿਹੜੇ ਛੋਟੇ ਵੱਡੇ ਐਨੀਮਲ ਨੇ ਜੀ, 60 ਐਨੀਮਲ, 60 ਐਨੀਮਲ ਨੇ, ਉਹਨਾਂ ਦੇ ਵਿੱਚੋਂ ਘੱਟੋ ਘੱਟ ਰੋਜ਼ ਦੀ 6 ਤੋਂ 7000 ਰੁਪਏ ਦਵਾਈ ਸਾਡੀ ਰੋਜ਼ ਦਾ ਖਰਚਾ ਹੈ। ਜਿਹੜਾ ਦੁੱਧ ਸਾਡਾ 6 ਕੁਇੰਟਲ ਦੇ ਕਰੀਬ ਪੈ ਰਿਹਾ ਸੀ, ਉਹ ਕੁੱਲ ਮਿਲਾ ਕੇ 3.5 ਤੋਂ 4 ਕੁਇੰਟਲ ਦੇ ਵਿੱਚ ਰਹਿ ਗਿਆ। ਦੁੱਧ ਦੀ ਜਿਹੜੀ ਕਟੌਤੀ ਹੋਈ ਹੋਈ ਔਰ ਪਸ਼ੂ ਬਹੁਤ ਪਰੇਸ਼ਾਨ ਨੇ, ਉਸ ਤੋਂ ਅਸੀਂ ਪਰੇਸ਼ਾਨ ਅਸੀਂ, ਉਹਨਾਂ ਦਾ ਦੁੱਖ ਨਹੀਂ ਦੇਖਿਆ ਜਾ ਸਕਦਾ।
ਇੱਕ
ਸਰਕਾਰਾਂ ਕਹਿੰਦੀਆਂ ਨੇ ਹੈ ਲਾਹੇਵੰਦ ਧੰਦਾ ਅਪਣਾਉਣ ਵਾਸਤੇ, ਪਰ ਇੱਕ ਸਿਰਫ ਬਿਆਨ ਦੇ ਕੇ ਨਹੀਂ ਕੰਮ ਚੱਲਣਾ ਜੀ। ਇਕੱਲਾ ਬਿਆਨ ਦੇ ਦਿੰਦੇ ਨੇ ਲਾਹੇਵੰਦ ਧੰਦਾ ਬਣਾਓ, ਪਰ ਅਪਣਾਈਏ ਅਪਣਾ ਚੁੱਕਿਆ ਜੀ, ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਜੁੜੇ ਰਹਿੰਦੇ ਹੋ, ਮਤਲਬ ਕਈ ਨਹੀਂ ਅਪਣਾਇਆ ਹੋਇਆ। ਪਰ ਜੇ ਸਰਕਾਰ ਦੇ ਇੱਕ ਬੋਲਣ ਨਾਲ ਕੁਝ ਨਹੀਂ ਬਣਦਾ। ਅੱਜ ਤੱਕ ਸਾਨੂੰ ਕੋਈ ਮਦਦ ਨਹੀਂ ਆਈ, ਕੋਈ ਸਾਡੇ ਪ੍ਰਤੀ ਬਿਆਨ ਨਹੀਂ ਆਇਆ, ਔਰ ਸਾਰਾ ਕੁਝ ਪਤਾ ਹੈ ਸਰਕਾਰਾਂ ਨੂੰ, ਇਹ ਨਹੀਂ ਭੋਰਾ ਵੀ ਸਾਡੇ ਵਾਸਤੇ ਕੋਈ ਹੈਲਪ ਲੈ ਕੇ ਨਹੀਂ ਆਈ ਅੱਜ ਤੱਕ।
ਇਹ ਤੁਸੀਂ ਕੰਪਨੀਆਂ ਨੂੰ ਦੁੱਧ ਪਾਉਂਦੇ ਹੋ, ਕੋਈ ਕੰਪਨੀ ਵਾਲੇ ਤਾਂ ਨਹੀਂ ਉਪਰਾਲਾ ਕਰਦੇ ਵੀ ਕੋਈ ਡਾਕਟਰ ਉੱਥੋਂ ਭੇਜਣ, ਕੋਈ ਟੀਮਾਂ ਬਣਾ ਕੇ ਇੱਥੇ?
ਅਸੀਂ ਜੀ ਦੁੱਧ ਜਿਹੜੀਆਂ ਕੰਪਨੀਆਂ ਨੂੰ ਪਾ ਰਹੇ ਹਾਂ ਜੀ, ਕੰਪਨੀ ਵਾਲਿਆਂ ਦਾ ਸਿਰਫ ਦੁੱਧ ਲੈਣ ਤੱਕ ਮਤਲਬ ਨਹੀਂ ਜੀ, ਫੋਕੇ ਦਾਅਵੇ ਨੇ। ਕੋਈ ਡਾਕਟਰ ਅਰੇਂਜ ਨਹੀਂ ਕਰ ਰਹੇ ਜੀ, ਨਾ ਹੀ ਉਹ ਕੋਈ ਲੈਣਾ ਦੇਣਾ ਇਹਦੇ ਨਾਲ। ਸਾਡੇ ਤੋਂ ਦੁੱਧ ਲਿਆ, ਬਸ ਗੱਲ ਖਤਮ।
ਨਹੀਂ, ਕੰਪਨੀਆਂ ਜਿਹੜੀਆਂ ਕੰਪਨੀਆਂ ਫਿਰ ਡਾਕਟਰ ਕਿਉਂ ਨਹੀਂ ਦਿੰਦੇ?
ਕਿੰਨੇ
ਜਾਂ ਦੁੱਧ ਪਬਲਿਕ ਨੂੰ ਦਿੰਦੇ ਆ, ਉਹਨਾਂ ਨੂੰ ਚਾਹੀਦਾ ਵੀ ਜਿਹੜਾ ਜਿੱਥੋਂ ਆਉਂਦਾ ਉਹ ਚੈੱਕ ਕਰਨ ਉੱਥੇ ਜਾ ਕੇ।
ਇਹ ਦੇਖੋ ਜੀ, ਜਦੋਂ ਪਹਿਲਾਂ ਕੋਈ ਵੀ ਕੰਪਨੀ ਆ ਕੇ ਆਪਣੇ ਇੱਥੇ ਆ ਕੇ ਸਟੇਬਲ ਕਰਦੀ ਆ ਪੰਜਾਬ 'ਚ ਜਾਂ ਹਰਿਆਣੇ ਕਿਸੇ ਵੀ ਸਟੇਟ ਦੇ ਵਿੱਚ, ਇਹ ਸਰਕਾਰਾਂ ਕੀ ਉਹਨਾਂ ਵਾਸਤੇ ਸ਼ਰਤਾਂ ਰੱਖਦੀਆਂ ਨੇ ਕੀ ਨਹੀਂ ਇਹ ਪਤਾ ਨਹੀਂ, ਪਰ ਉਹ ਸਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਤਾਂ ਬਰਖਲਾ ਕੇ ਦੁੱਧ ਲੈਣਾ, ਸਾਨੂੰ ਜੋ ਕੁਛ ਹੈਗਾ ਲੈ ਕੇ ਸਾਡੇ ਜਦੋਂ ਇਹ ਜਿਹਾ ਵਕਤ ਪੈਂਦਾ ਕੋਈ ਵੀ ਆ ਕੇ ਨਹੀਂ ਖੜਦਾ ਜੀ।
ਕੀ ਮਾਨ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ ਜੀ ਵੀ ਅਸੀਂ ਤਾਂ ਜਿਹੋ ਜਿਹਾ ਜੂਝ ਰਹੇ ਹਾਂ, ਲੜ ਰਹੇ ਹਾਂ ਆਪਣੀ ਜ਼ਿੰਦਗੀ ਨਾਲ, ਅਸੀਂ ਪਸ਼ੂ ਸਾਡੇ ਲੜ ਰਹੇ ਨੇ, ਵੀ ਸਾਡੀ ਇੱਕੋ ਹੀ ਮਦਦ ਕੀਤੀ ਜਾਵੇ, ਸਾਡੇ ਘੱਟੋ ਘੱਟ ਡਾਕਟਰ ਸਾਹਿਬ ਜਾਂ ਡਾਕਟਰਾਂ ਦੀ ਡਿਊਟੀ ਲਾ ਕੇ, ਟੀਮ ਲਾ ਕੇ ਸਾਡੇ ਸਰਚ ਕੀਤੀ ਜਾਵੇ। ਜੇ ਨਾ ਉਹਨਾਂ ਨੂੰ ਪਤਾ ਲੱਗੇ, ਸਾਨੂੰ ਦੱਸਣ, ਕੋਈ ਮੈਡੀਸਨ ਲਾਉਣ ਵਾਲੀ ਤਾਂ ਅਸੀਂ ਆਪ ਵੀ ਲਾ ਸਕਦੇ
ਕੋਈ ਮੈਡੀਸਨ ਹੈ ਕੋਈ ਇਹ ਜਿਹੀ?
ਤੁਸੀਂ ਆਪ ਪੈਸੇ ਖਰਚਣ ਨੂੰ ਤਾਂ ਤਿਆਰ ਹੋਗੇ, ਸਰਕਾਰ ਨੇ ਤਾਂ ਕੀ ਮਦਦ ਕਰਨੀ ਹੈ?
ਹਾਂ। ਅਸੀਂ ਪੈਸੇ ਵੀ ਲਾਉਣ ਨੂੰ ਤਿਆਰ ਹਾਂ, ਸਰਕਾਰ ਦਾ ਇੰਨਾ ਹੀ ਆ ਵੀ ਆਪਣੀ ਕੋਈ ਟੀਮ ਗਠਿਤ ਕਰਕੇ ਇਹਨਾਂ ਦੀ ਜੋ ਦਵਾਈ ਬਣਦੀ ਹੈ ਉਹ ਤਾਂ ਸਾਡੇ ਤੱਕ ਪਹੁੰਚਾ ਦਿੱਤੀ ਜਾਵੇ ਜਾਂ ਸਾਨੂੰ ਇਹਦੇ ਬਾਰੇ ਜਾਣਕਾਰੀ ਦੇ ਦਿੱਤੀ ਜਾਵੇ।
ਕਿੰਨੇ ਪੈਸੇ ਲਾਏ ਤੇ ਟੋਟਲ ਤੁਸੀਂ ਇਸ ਡੈਰੀ ਫਾਰਮ ਤੇ?
ਧੰਦੇ ਤੇ।
ਫਾਰਮ ਦੇ ਵਿੱਚ ਅਸੀਂ 2006 ਤੋਂ ਸ਼ੁਰੂ ਕੀਤਾ ਸੀ ਜੀ, ਬੜੇ ਸਮਾਲ ਛੋਟੇ ਲੈਵਲ ਤੇ। ਅੱਜ ਕਰਦੇ ਕਰਦੇ ਸਾਡਾ ਘੱਟੋ ਘੱਟ 50 ਤੋਂ 60-70 ਲੱਖ ਰੁਪਏ ਦੇ ਵਿੱਚ ਸਾਡਾ ਇਨਵੈਸਟਮੈਂਟ ਕੀਤੀ ਹੋਈ ਹੈ। ਪਰ ਅੱਜ ਇਹੋ ਜਿਹਾ ਸਮਾਂ ਆਇਆ ਹੋਇਆ ਵੀ ਸਾਨੂੰ ਹਨੇਰਾ ਦਿਖਦਾ, ਚਾਨਣ ਦਿਖਣ ਦਾ ਚਾਂਸ ਨਹੀਂ ਦਿਖ ਰਿਹਾ ਜੀ।
ਇਹ ਬਿਮਾਰੀ ਦੇ ਲੱਛਣ ਕੀ ਕੀ ਨੇ? ਪਸ਼ੂਆਂ ਨੂੰ ਕੀ ਹੋ ਜਾਂਦਾ ਪ੍ਰੋਬਲਮ?
ਇਹਦੇ ਲੱਛਣ ਸਭ ਤੋਂ ਵੱਡੀ ਗੱਲ ਹੈ ਜੀ, ਪਹਿਲਾਂ ਬੁਖਾਰ ਆਉਂਦਾ ਜੀ 106 ਤੋਂ 7-8 ਜੀ। ਉਹਨੂੰ ਬੁਖਾਰ ਦੇ ਵਿੱਚ ਡੰਗਰ ਬੈਠ ਜਾਂਦਾ, ਬੈਠ ਕੇ ਪੂਰੇ ਉਹਦੇ ਹੱਡ ਪੈਰ ਜਕੜੇ ਜਾਂਦੇ ਨੇ। ਉਸ ਤੋਂ ਬਾਅਦ ਇਹਦਾ ਟਰੀਟਮੈਂਟ ਕਰਨ ਤੋਂ ਬਾਅਦ ਜੇ ਖੜੀ ਵੀ ਹੋ ਜਾਂਦੀ ਤਾਂ ਲਿੰਪ ਸਕਿਨ ਹੈ ਜਿਹੜਾ ਪ੍ਰੋਬਲਮ ਹੈ ਜੀ, ਇਹ ਦੁਬਾਰਾ ਉਹਨੂੰ ਅਟੈਕ ਲਿੰਪ ਸਕਿਨ ਦੀ ਹੋ ਜਾਂਦੀ ਹੈ। ਅਸੀਂ ਇਸ ਤੋਂ ਪਹਿਲਾਂ ਇਹਦੀ ਲਿਆ ਕੇ ਕਹਿੰਦੀਆਂ ਨੇ ਸਰਕਾਰਾਂ ਵੀ ਇਹਦੀ ਬਣੀ ਹੋਈ ਦਵਾਈ ਮੈਡੀਸਨ ਅਸੀਂ ਨੇ ਕੀਤੀ ਹੈ ਸਾਰੀ ਲਿਆ ਕੇ ਇਹਨਾਂ ਦੀ, ਪਰ ਉਹਦਾ ਵੀ ਕੋਈ ਅਸਰ ਨਹੀਂ ਹੋਇਆ ਜੀ ਇੰਨਾ।